ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ। ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ, ਜਾਂ ਉਹਨੂੰ ਰਾਹ ਜਾਂਦੇ ਰੋਕੋ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ। ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਦੇ ਨਹੀਂ ਭਰਨੇ, ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ। ਕਿਸੇ ਨੇ ਵੀ ਵਰੀ ਨਹੀਂ ਕਰਨੀ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਜਿਹਦੇ ਚੱਲਦਿਆਂ ਵਿਰੋਧੀਆਂ ਵੱਲੋਂ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਉਹਨਾਂ ਦੇ ਵਰਕਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕਾਫੀ ਇਲਜ਼ਾਮ ਲਗਾਏ ਜਾ ਰਹੇ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਤੁਹਾਨੂੰ ਦੱਸ ਦਈਏ ਕਿ ਕਈ ਪੁਲਿਸ ਅਫਸਰਾਂ ਦੇ ਨਾਮ ਜਨਤਕ ਕੀਤੇ ਗਏ ਨੇ, ਜੋ ਕਹਿ ਰਹੇ ਨੇ ਆਪਾਂ ਸਰਕਾਰ ਦੀ ਸੁਣਨੀ ਹੈ ਤੇ ਚੋਣਾਂ ਕਿੱਦਾਂ ਜਿੱਤਣੀਆਂ ਨੇ ਉਹਦੇ ਬਾਰੇ ਗੱਲਬਾਤ ਕੀਤੀ ਗਈ ਹੈ। ਪਹਿਲਾਂ ਤੁਸੀਂ ਅਰਸ਼ਦੀਪ ਸਿੰਘ ਕਲੇਰ ਦਾ ਉਹ ਬਿਆਨ ਸੁਣੋ।
ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਲੁੱਟਣ ਦੀ ਫੂਲ ਪ੍ਰੂਫ ਤਿਆਰੀ। ਇਹ ਗੱਲ ਸਾਹਮਣੇ ਕਦੋਂ ਆਈ? ਜਦੋਂ ਕੱਲ ਦੇਰ ਰਾਤ ਪੰਜਾਬ ਪੁਲਿਸ ਦੀ ਪਟਿਆਲਾ ਜ਼ਿਲ੍ਹੇ ਦੀ ਇੱਕ ਕਾਨਫਰੰਸ ਕਾਲ ਵਾਇਰਲ ਹੋਈ। ਉਸ ਕਾਨਫਰੰਸ ਕਾਲ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਵਰੁਣ ਸ਼ਰਮਾ, ਜਿਹੜੇ ਡੀਐਸਪੀ ਹੈ, ਐਸਪੀ ਹੈ, ਐਸਐਚਓ ਹੈ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਰਹੇ ਨੇ ਕਿ ਚੋਣਾਂ ਦੇ ਵਿੱਚ ਧੱਕਾ ਕਿੱਦਾਂ ਕਰਨਾ। ਤੇ ਕਿਹਾ ਕੀ ਜਾ ਰਿਹਾ? ਕਹਿੰਦੇ ਪਿਛਲੀ ਵਾਰ ਵਾਲਾ ਕੰਮ ਨਾ ਕਰਿਓ, ਜਿਵੇਂ ਪੰਚਾਇਤੀ ਚੋਣਾਂ ਦੌਰਾਨ ਸੈਂਟਰਾਂ ਦੇ ਅੰਦਰ ਹੀ ਕਾਗਜ਼ ਪਾੜਤੇ ਸੀ, ਮੀਡੀਆ ਤੇ ਰਿਕਾਰਡ ਹੋ ਗਿਆ ਸੀ। ਇਸ ਵਾਰੀ ਉਮੀਦਵਾਰਾਂ ਨੂੰ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣਾ, ਬਾਹਰੋਂ ਬਾਹਰ ਚੱਕ ਲਓ। ਤੇ ਇਹਦੇ ਲਈ ਤਾਲਮੇਲ ਕਿਹਦੇ ਨਾਲ ਕਰਨਾ ਹੈ? ਜਿਹੜੀ ਸੱਤਾ ਤੇ ਆਮ ਆਦਮੀ ਪਾਰਟੀ ਹੈ, ਉਹਦੇ ਐਮਐਲਏ ਤੇ ਉਹਦੇ ਗੁੰਡਿਆਂ ਦੇ ਨਾਲ। ਤੇ ਅੱਗੋਂ ਐਸਐਚਓ ਵੀ ਸਾਰੇ ਨੰਬਰ ਬਣਾ ਰਹੇ ਨੇ ਐਸਐਸਪੀ ਸਾਹਿਬ ਕੋਲੇ ਕਿ ਹਾਂਜੀ ਹਾਂਜੀ, ਮੇਰੀ ਗੱਲ ਹੋ ਗਈ ਐਮਐਲਏ ਸਾਹਿਬ ਦੇ ਨਾਲ, ਤਾਂ ਅਸੀਂ ਤਾਲਮੇਲ ਦੇ ਵਿੱਚ ਹਾਂ। ਤੇ ਵਰੁਣ ਸ਼ਰਮਾ ਜੀ ਅੱਗੇ ਪੁੱਛ ਰਹੇ ਨੇ ਕਿ ਅੱਛਾ ਜੀ, ਫਲਾਣਾ ਤੁਹਾਡਾ ਐਮਐਲਏ, ਇੱਕ ਹਡਾਣਾ ਸਾਹਿਬ ਦਾ ਨਾਂ ਲੈ ਰਹੇ ਨੇ, ਕੋਈ ਚੇਅਰਮੈਨ ਨੇ, ਕਹਿੰਦੇ ਉਹ ਸੈਟੀਸਫਾਈਡ ਨੇ? ਐਸਐਚਓ ਕਹਿ ਰਹੇ ਹਾਂਜੀ, ਉਹ ਬਿਲਕੁਲ ਸੈਟੀਸਫਾਈਡ ਨੇ। ਫਿਰ ਏਦਾਂ ਹੀ ਦੂਜਾ ਡੀਐਸਪੀ, ਕੋਈ ਡੀਐਸਪੀ ਘਨੌਰ, ਕੋਈ ਡੀਐਸਪੀ ਪਾਤੜਾਂ। ਹੁਣ ਸਵਾਲ ਤਾਂ ਇਹ ਖੜਾ ਹੋ ਜਾਂਦਾ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਸਾਹਿਬ ਇਹ ਰਿਕਾਰਡਿੰਗ ਦੇਖਣ ਤਾਂ ਕੀ ਉਰੇ ਫਿਰ ਚੋਣਾਂ ਅਮਨੋ ਅਮਾਨ ਦੇ ਨਾਲ ਹੋ ਜਾਣਗੀਆਂ? ਮਤਲਬ ਜਿਹੜੀ ਫੋਰਸ ਨੇ ਇਹ ਚੋਣਾਂ ਕਰਾਉਣੀਆਂ ਨੇ, ਜੇ ਉਹੀ ਫੋਰਸ ਇਹ ਚੋਣਾਂ ਲੁੱਟਣ ਦੀ ਤਿਆਰੀ ਕਰੀ ਬੈਠੀ ਹੈ, ਇਹ ਤਾਂ ਇੱਕ ਜ਼ਿਲ੍ਹੇ ਦੀ ਗੱਲ ਹੈ, ਇਹ ਤਾਂ ਕਾਨਫਰੰਸ ਕਾਲ ਵਾਇਰਲ ਹੋ ਗਈ, ਫਿਰ ਇਹਦਾ ਮਤਲਬ ਬਾਕੀ ਪੰਜਾਬ ਦੇ ਵਿੱਚ ਇਹ ਕੀ ਚੱਲ ਰਿਹਾ?
ਸੋ ਬਹੁਤ ਸੰਜੀਦਾ ਇਹ ਮਸਲਾ। ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਕਰਦਾ ਕਿ ਤੁਰੰਤ ਇਹਦੇ 'ਚ ਦਖਲ ਦੇਣ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ, ਇਹ ਤਾਂ ਕਤਲੋ ਗਾਰਤ ਵਾਲੇ ਪਾਸੇ ਨੂੰ ਹੈ। ਮਤਲਬ ਪੁਲਿਸ ਆਪ ਹੀ ਦੱਸ ਰਹੀ ਹੈ ਕਿ ਬੰਦੇ ਕਿੱਦਾਂ ਘਰੋਂ ਚੱਕਣੇ ਨੇ, ਸਵੇਰੇ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣੇ, ਜਿਹੜੇ ਕਾਗਜ਼ ਪਾੜਨੇ ਨੇ ਬਾਹਰੋਂ ਬਾਹਰ ਪਾੜ ਦਿਓ ਤਾਂ ਕਿ ਮੀਡੀਆ ਤੇ ਕੁਛ ਨਾ ਆਵੇ। ਇਹ ਤੋਂ ਤਰਸਯੋਗ ਹਾਲਾਤ ਪੰਜਾਬ ਦੇ ਨਹੀਂ ਹੋ ਸਕਦੇ। ਔਰ ਕੱਲ ਵੀ ਅਸੀਂ ਘਨੌਰ ਨੂੰ ਲੈ ਕੇ ਇੱਕ ਸ਼ਿਕਾਇਤ ਹੈ ਜਿਹੜੀ ਆਰਓ ਸਾਹਿਬ ਨੂੰ ਦਿੱਤੀ, ਤੇ ਆਰਓ ਸਾਹਿਬ ਨੇ ਤਾਂ ਵਿਸ਼ਵਾਸ ਦਵਾਇਆ ਕਿ ਨਹੀਂ ਜੀ, ਕੋਈ ਧੱਕਾ ਨਹੀਂ ਹੋਊਗਾ। ਔਰ ਰਾਤ ਨੂੰ ਮੈਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਇੱਕ ਮੈਸੇਜ ਆਉਂਦਾ ਹੈ, ਕਿਉਂਕਿ ਕੱਲ ਘਨੌਰ 'ਚ ਕਾਗਜ਼ ਪਾੜੇ ਗਏ ਸੀ। ਇਹ ਕੀ ਕਹਿ ਰਹੇ ਨੇ ਇਲੈਕਸ਼ਨ ਕਮਿਸ਼ਨ? ਸਰ, ਤੁਹਾਡੇ ਪੱਤਰ ਨੰਬਰ 252 ਸ਼੍ਰੋਮਣੀ ਅਕਾਲੀ ਦਲ 2025 3/12/2025 ਦੇ ਹਵਾਲੇ ਨਾਲ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਕੱਲ 4/12/2025 ਸਵੇਰੇ 11 ਵਜੇ ਤੋਂ 3 ਵਜੇ ਤੱਕ ਉਕਤ ਜਿਹੜੇ ਉਮੀਦਵਾਰਾਂ ਦੇ ਕਾਗਜ਼ ਪਾੜੇ ਸੀ ਵੀ ਉਹ ਦੁਬਾਰਾ ਲਿਆਓ, ਕੋਈ ਪ੍ਰੋਬਲਮ ਨਹੀਂ। ਤੇ ਆਰਓ ਸਾਹਿਬ, ਜਦੋਂ ਪੰਜਾਬ ਪੁਲਿਸ ਹੀ ਤਿਆਰੀ ਕਰੀ ਬੈਠੀ ਹੈ, ਇਹ ਤਾਂ ਕਹਿੰਦੇ ਨੇ ਬੰਦੇ ਪਹੁੰਚਣ ਹੀ ਨਹੀਂ ਦੇਣੇ। ਸੋ ਅੱਜ ਇਹ ਬਹੁਤ ਵੱਡੀ ਜਵਾਬਦੇਹੀ ਖੜੀ ਹੋ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਦੀ, ਪੰਜਾਬ ਦੇ ਡੀਜੀਪੀ ਦੀ। ਔਰ ਜਿਸ ਤਰੀਕੇ ਦੇ ਦਿਸ਼ਾ ਨਿਰਦੇਸ਼ ਨੇ, ਕੀ ਕਹਿ ਰਹੇ ਨੇ ਅਫਸਰਾਂ ਨੂੰ? ਕਹਿੰਦੇ ਸੁਖਬੀਰ ਬਾਦਲ ਤੋਂ ਨਹੀਂ ਡਰਨਾ, ਉਹ ਤਾਂ 9 ਸਾਲ ਪਹਿਲਾਂ ਡਿਪਟੀ ਸੀਐਮ ਸੀ। ਵਰੁਣ ਸ਼ਰਮਾ ਜੀ, ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ ਪਿੱਛੇ ਕੀ ਰਹਿ ਜੂ? ਮਤਲਬ ਇੱਕ ਅਫਸਰ ਜਿਹੜਾ ਸ਼ਰੇਆਮ ਆਪਣੇ ਐਸਐਚਓ ਨੂੰ, ਡੀਐਸਪੀ ਨੂੰ ਕਹਿ ਰਿਹਾ ਕਿ ਰੂਲ ਆਫ ਲਾਅ ਨਹੀਂ ਫੋਲੋ ਕਰਨਾ, ਜੋ ਸਰਕਾਰ ਕਹਿੰਦੀ ਹੈ ਉਹ ਕਰਨਾ। ਤੇ ਮੈਂ ਅੱਜ ਇਹ ਦੱਸ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੂ ਇਸ ਧੱਕੇਸ਼ਾਹੀ ਦਾ। ਅਗਰ ਪੁਲਿਸ ਸਟੇਟ ਤੁਸੀਂ ਬਣਾਉਣ ਤੇ ਤੁਲੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਡਟ ਕੇ ਹਿੱਕ ਡਾਹ ਕੇ ਖੜਾ ਹੈ। ਤੁਸੀਂ ਕਾਗਜ਼ ਭਰਨ ਤੋਂ ਅੱਜ ਰੋਕੋ ਸਹੀ। ਮੈਂ ਬਹੁਤ ਸਪਸ਼ਟ ਤੌਰ ਤੇ ਕਹਿਣਾ ਕਿ ਕਿਤੇ ਕਾਗਜ਼ ਭਰਨ ਤੋਂ ਇਹ ਪੰਜਾਬ ਪੁਲਿਸ ਰੋਕ ਕੇ ਦਿਖਾਵੇ। ਜਿਹੜੀਆਂ ਗਿੱਦੜ ਭਪਕੀਆਂ ਇਹ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਪਲੈਨਿੰਗਾਂ ਕੀਤੀਆਂ ਜਾ ਰਹੀਆਂ ਨੇ ਸਰਕਾਰ ਦੇ ਨੁਮਾਇੰਦੇ ਨਾਲ ਮਿਲ ਕੇ, ਇਹ ਹੁਣ ਜੱਗ ਜ਼ਾਹਿਰ ਹੋ ਗਿਆ ਕਿ ਸਰਕਾਰ ਕਿੰਨਾ ਡਰ ਚੁੱਕੀ ਹੈ। 2027 ਦੀ ਹਾਰ ਇਹਨਾਂ ਨੂੰ ਸਤਾ ਰਹੀ ਹੈ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ 'ਚ ਜ਼ਮਾਨਤਾਂ ਜ਼ਬਤ ਹੋਣ ਤੋਂ ਡਰ ਰਹੇ ਨੇ, ਤਾਂ ਇਸ ਕਿਸਮ ਦੀ ਧੱਕੇਸ਼ਾਹੀ ਤੇ ਹੁਣ ਉਤਰੇ।
ਸੋ ਅਰਸ਼ਦੀਪ ਸਿੰਘ ਕਲੇਰ ਵੱਲੋਂ ਸਰਕਾਰ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਗਏ ਨੇ, ਕਿੱਦਾਂ ਚੋਣਾਂ ਕਰਾਈਆਂ ਜਾ ਰਹੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਤੇ ਉਹਨਾਂ ਵੱਲੋਂ ਜਿੱਥੇ ਪੁਲਿਸ ਦੀ ਇੱਕ ਕਾਲ ਰਿਕਾਰਡਿੰਗ ਦੀ ਗੱਲਬਾਤ ਕੀਤੀ ਗਈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ, ਪਰ D5 channel Punjabi ਉਸ ਕਾਲ ਦੀ ਪੁਸ਼ਟੀ ਨਹੀਂ ਕਰਦਾ।
ਆਬਜ਼ਰਵੇਸ਼ਨਸ ਜਿਹੜੀਆਂ ਅੱਜ ਪੁਲਿਸ, ਇਹ ਨਾ ਕਿਸੇ ਦਾ ਮਾਈਕ ਚਾਲੂ ਆ ਜੀ, ਇਕੋ ਕਰ ਰਹੀ ਆਵਾਜ਼, ਮਾਈਕ ਬੰਦ ਕਰੋ ਪਲੀਜ਼। Police observer mister Kaustubh Sharma ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਹਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ। ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਸੀਗੇ। ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ। ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ। ਸਤਨਾਮ ਜੀ।
Sir, sir, sir.
ਹਾਂ, ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ, ਡਾਇਰੈਕਸ਼ਨ ਕਲੀਅਰ।
ਜੀ ਜੀ ਸਰ, ਜੀ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ। ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ?
Yes sir.
Number 2, ਜਿਹੜੇ ਸੈਂਟਰ ਨੇ ਉੱਥੇ, ਯਾਰ ਕਿਹਦਾ ਮਾਈਕ ਚਾਲੂ ਆ? ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ 100 ਬੰਦਿਆਂ ਦੇ ਥਾਂ ਤੇ ਕੱਲ ਅਸੀਂ 200 ਬੰਦਾ ਲਾਵਾਂਗੇ।
ਜੀ ਸਰ।
Incharge security
ਹਾਂਜੀ, ਨੋਟਡ ਸਰ।
ਅਜੀਤ, ਕੱਲ ਆਪਾਂ ITI Nabha road ਤੇ ਡਬਲ ਡਿਪਲੋਇਮੈਂਟ ਕਰਨੀ ਆ।
ਠੀਕ ਹੈ ਸਰ, ਨੋਟਡ ਜੀ।
ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ, ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ DSP SHO ਵਾਲੀ।
Okay sir.
ਸਿਰਫ ਸ਼ੰਭੂ ਤੇ ਘਨੌਰ, ਉੱਥੇ ਸ਼ੰਭੂ 'ਚ ਆਪਣੇ ਹਰਮਨ, ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਆ, ਮਤਲਬ 500 200 ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ DSP extra ਲਾਇਆ ਜਾਵੇ। ਵੈਭਵ,
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ DSP ਆਪਾਂ ਹੋਰ ਲਾਈਏ।
Yes sir, yes sir.
Number 2, double deployment ਕਰੀਏ ITI 'ਚ।
ਸਰ.
ਬਾਕੀ 10 ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ BDPO ਦਫ਼ਤਰ ਨੇ 10,
ਸਰ.
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ। ਅਜੀਤ।
ਸਰ, ਜੀ ਸਰ।
ਮਤਲਬ 10 BDPO ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਉਹ ਹੋ ਗਏ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ, RTI ਲਈ।
ਜੀ ਸਰ।
ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ। ਤੇ BDPO ਦਫ਼ਤਰ 'ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਉਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ,
ਰਾਈਟ ਸਰ।
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ RO ਦੇ ਤੇ BDPO ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਈ।
ਹਾਂ, ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਂਦੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ, DSP city 2।
ਬੋਲੋ ਜੈ ਹਿੰਦ ਸਰ।
ਜੀ।
ਸਰ।
ਯਾਰ, ਅੱਜ ਦਾ ਫੀਡਬੈਕ ਦਿਓ ਨਾ, ਸਵੇਰ ਤੋਂ ਨਾਮਜ਼ਦਗੀ ਕਿਵੇਂ ਚੱਲੀ?
ਸਰ, ਬਿਲਕੁਲ ਠੀਕ ਠਾਕ ਚੱਲੀ ਸਰ, ਕੋਈ ਪ੍ਰੋਬਲਮ ਨਹੀਂ ਆਈ, ਸਭ ਠੀਕ ਸੀ ਸਰ।
ਕਿਸੇ ਨੂੰ ਰੋਕਿਆ ਗਿਆ ਹੋਵੇ, ਕਿਸੇ ਦੇ ਪੇਪਰਾਂ ਨੂੰ ਪਾੜਿਆ ਗਿਆ ਹੋਵੇ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ ਸਰ, ਬਿਲਕੁਲ ਨਹੀਂ ਸਰ। ਨਹੀਂ ਸਰ, ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਆਈ ਸਰ।
ਠੀਕ ਆ। ਤੇ ਕੱਲ ਉੱਥੇ ਸਤਨਾਮ ਜੀ double deployment, double barricading.
Sir, SP city ਸਾਹਿਬ ਤੇ SP headquarter ਸਾਹਿਬ ਇੱਥੇ ਕੋਲੇ ਹੀ ਨੇ ਸਰ, ਉਹ ਬਣਾ ਲਿਆ ਪ੍ਰੋਗਰਾਮ ਸਰ, ਲਾ ਰਹੇ ਆ ਸਰ।
ਮੈਂ ਵੀ ਆਵਾਂਗਾ 5, 5:15 ਉੱਥੇ।
ਜੀ ਸਰ, ਜੀ ਸਰ।
ਅੱਛਾ ਜੰਗਜੀਤ ਜੀ, ਕੱਲ ਦੀ ਕੋਈ ਐਂਟੀਸਿਪੇਸ਼ਨ ਕੀ ਕੀ ਕੁਝ ਹੋ ਸਕਦਾ ਆ?
ਇਹ ਸਰ ਨਹੀਂ ਕੋਈ ਅਜੇ ਤੱਕ ਸਰ, ਅਸੀਂ ਪੁੱਛ ਵੀ ਲਿਆ ਸਰ ਉਹਨਾਂ ਤੋਂ, ਕਹਿੰਦੇ ਨਹੀਂ, ਏਦਾਂ ਹੀ ਚੱਲਣ ਦੇਣਾ ਸਰ ਜਿਹੜੇ ਸਰ।
ਠੀਕ ਆ, ਠੀਕ ਆ। DSP Harsimran.
Sir, ਬਿਲਕੁਲ ਪੀਸਫੁਲ ਰਿਹਾ ਸਰ ਤੇ ਕੋਈ ਐਦਾਂ ਦੀ ਘਟਨਾ ਨਹੀਂ ਆਈ ਸਰ। ਬਾਕੀ ਪੋਲੀਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ, ਉਹਨਾਂ ਤੋਂ ਡਾਇਰੈਕਸ਼ਨ ਲੈ ਰਿਹਾ ਸਰ ਬਾਰ-ਬਾਰ।
ਕਿਸੇ ਦੀ ਨਾਮਜ਼ਦਗੀ ਰੋਕੀ ਅੱਜ? ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ?
ਨਹੀਂ ਸਰ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਹੋਇਆ ਜੀ ਇੱਦਾਂ ਦਾ ਕੁਛ ਅੱਜ ਸਰ।
ਤੇ ਹਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ?
ਪੂਰਾ ਸੈਟੀਸਫਾਈਡ ਹੈ ਸਰ, ਪੂਰਾ ਹਰ ਚੀਜ਼ ਨੂੰ ਉਹਨਾਂ ਨੂੰ ਪੁੱਛ।
ਕੱਲ ਦੀ ਕੋਈ ਐਂਟੀਸਿਪੇਸ਼ਨ?
ਕੱਲ ਸਰ ਉਹ ਥੋੜਾ ਜਿਹਾ ਸਰ ਡੰਮੀ ਕੈਂਡੀਡੇਟਸ ਦਾ ਕਰ ਰਹੇ ਨੇ, ਬਾਕੀ ਮੈਂ ਮਿਲੂੰਗਾ ਸਰ ਹੁਣ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਵੀ ਹੈਗੀ।
ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
DSP Nabha.
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦਿਆਂ ਨੂੰ?
ਤੇ ਨਹੀਂ ਸਰ, ਹੈ ਬਿਲਕੁਲ ਸਰ। ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ, ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ, ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਸ ਸੱਚ ਪੀਸਫੁਲ ਹੈ ਸਰ ਬਿਲਕੁਲ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ, ਪ੍ਰਮਾਈਸਿਸ ਦੇ ਅੰਦਰ ਨਹੀਂ, ਬਾਹਰੋਂ ਬਾਹਰ ਕਰੋਗੇ।
ਸਰ, ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਸਰ, ਬਿਲਕੁਲ ਜਿਵੇਂ ਸਰ ਨੇ ਕਿਹਾ ਜੀ sir.
ਐਕਸਲੈਂਟ।
Thank you sir.
DSP Samana.
Sir, ਅੱਜ ਲਈ ਠੀਕ ਠਾਕ ਰਿਹਾ ਸਰ। ਤੇ ਜਿਹੜੇ 3:02 ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ। ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir, sir.
DSP Patran.
ਠੀਕ ਸਰ, ਅੱਜ ਤਾਂ ਕੋਈ ਆਇਆ ਨਹੀਂ ਸਰ ਕਾਰਵਾਈ ਦਾਖਲ ਕਰਨ ਵਾਸਤੇ ਸਰ, ਤੇ ਸਰ ਦੀਆਂ ਡਾਇਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੀ ਇਨ ਬਿਨ।
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ ਬੰਦਾ, ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਤੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ sir, noted sir.
DSP Ghanaur.
ਸਤਿ ਸ਼੍ਰੀ ਅਕਾਲ ਸਰ।
ਜੀ।
ਸਰ ਠੀਕ ਹੈ ਸਰ, ਸਾਡੇ ਮਤਲਬ ਮੈਂ ਦੋ ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ। ਤੇ ਪਹਿਲਾਂ ਤਾਂ 12-1 ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਜਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੌਲਾ ਪਾਉਂਦੇ ਰਹੇ। ਸਾਡੇ ਸਰ ਐਵੇਂ ਹੋਇਆ ਸਰ, ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ, ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ, ਤੇ ਉਹਦੇ ਕਰਕੇ ਸਰ ਉਹ ਖੁੱਲਾ ਜ਼ਿਆਦਾ ਸੀਗਾ। ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਂਦੇ ਆਏ, ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ। ਤੇ ਉਹਦਾ ਫਿਰ ਸਵੇਰੇ ਧਿਆਨ ਰੱਖਾਂਗੇ ਸਰ ਇਹ ਗੱਲ ਦਾ ਸਰ।
ਓਕੇ। ਹੁਣ ਹਰਮਨ ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ।
Sir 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 sir.
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ, ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ 4 ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚੋਂ ਦੋ ਤਿੰਨ ਫਾਈਲਾਂ ਦਿਖਾਉਂਦੇ ਨੇ ਲੈ ਕੇ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ।
ਉਹ ਮੈਂ ਸਮਝ ਗਿਆ। ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ।
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ।
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ।
ਸਰ।
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਦੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir.
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਹੈ?
ਕਰਾਂਗੇ ਸਰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ, ਕਿਹਨੇ ਨਹੀਂ ਭਰਨੇ, ਤੇ ਕੱਲ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ।
ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ।
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ।
ਬਿਲਕੁਲ ਸਰ, ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਬਾਕੀ
ਬੈਰੀਕੇਡ ਕਰਕੇ ਬਾਹਰ ਹੀ ਕਰ
ਕਿਸੇ ਨੇ ਵੀ ਵਰੀ ਨਹੀਂ ਕਰਨੀ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ।
ਸੋ ਜਿੱਦਾਂ ਕਿ ਅਰਸ਼ਦੀਪ ਸਿੰਘ ਕਲੇਰ ਵੱਲੋਂ ਕਾਫੀ ਸਵਾਲ ਖੜੇ ਕੀਤੇ ਗਏ ਨੇ, ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਪੇਜ ਦੇ ਉੱਤੇ ਉਹ ਆਡੀਓ ਸ਼ੇਅਰ ਕੀਤੀ ਗਈ ਆ। ਹੁਣ ਵੇਖਣਾ ਹੋਵੇਗਾ ਪੁਲਿਸ ਦੇ ਅਧਿਕਾਰੀ ਉਹ ਹਨ ਜੋ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ ਜਾਂ ਆਪਣਾ ਉਹ ਕੀ ਸਪਸ਼ਟੀਕਰਨ ਦਿੰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।